ਦੋਸਤੋ, ਸਤਿ ਸ੍ਰੀ ਅਕਾਲ। ਇਹ ਜਿਹੜੀ ਵੀਡੀਓ ਵੇਖ ਰਹੇ ਹੋ ਤੁਸੀਂ, ਇਹ ਇੱਕ ਬਹੁਤ ਹੀ ਮਜਬੂਰ ਅਤੇ ਮਜ਼ਦੂਰ ਪਰਿਵਾਰ ਹੈ। ਮਜ਼ਦੂਰ ਪਰਿਵਾਰ ਦੀ ਬੇਟੀ ਦਾ ਵਿਆਹ ਹੈ। ਵਿਆਹ ਲਈ ਪਰਿਵਾਰ ਕੋਲ ਅਜੇ ਤੱਕ ਕੋਈ ਕੁਝ ਸਮਾਨ ਜਾਂ ਫਰਨੀਚਰ ਵਗੈਰਾ ਕੁਝ ਪ੍ਰਬੰਧ ਨਹੀਂ ਹੋ ਸਕਿਆ। ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ। ਇਹ ਦੋ ਕਮਰੇ ਨੇ, ਇਹ ਕਮਰੇ ਕਿਸੇ ਵੇਲੇ ਵੀ ਡਿੱਗ ਸਕਦੇ ਨੇ। ਕਮਰਿਆਂ ਦੇ ਅੰਦਰੋਂ ਵੀ ਹਾਲਾਤ ਵਿਖਾ ਰਹੇ ਹਾਂ। ਇਹ ਤੁਸੀਂ ਵੇਖ ਸਕਦੇ ਹੋ, ਕਮਰਿਆਂ ਦੇ ਅੰਦਰ ਦੇ ਹਾਲਾਤ ਨੇ, ਕੰਧਾਂ ਪਾਟੀਆਂ ਹੋਈਆਂ ਨੇ। ਇਸ ਪਰਿਵਾਰ ਦੀਆਂ ਜੋ ਪਹਿਲਾਂ ਦੋ ਬੇਟੀਆਂ ਸੀ, ਉਹਨਾਂ ਦਾ ਵਿਆਹ ਪਰਿਵਾਰ ਕਰ ਚੁੱਕਾ ਹੈ। ਇੱਕ ਬੇਟੀ ਦਾ ਵਿਆਹ ਰੱਖਿਆ ਹੋਇਆ ਹੈ। ਪਰਿਵਾਰ ਨੇ ਆਪਾਂ ਨੂੰ ਬੁਲਾਇਆ ਸੀਗਾ। ਇਹ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਹੋ, ਘਰ ਡਿੱਗਣ ਵਾਲਾ। ਇੱਕ ਪੁਰਾਣੇ ਸਮਿਆਂ ਵਿੱਚ ਜੋ ਟੀਵੀ ਟੈਲੀਵਿਜ਼ਨ ਹੁੰਦੇ ਸੀ, ਉਸ ਸਮੇਂ ਦਾ ਟੈਲੀਵਿਜ਼ਨ ਅਜੇ ਵੀ ਇੱਕ ਖੂੰਜੇ ਵਿੱਚ ਲੱਗਿਆ ਹੋਇਆ ਹੈ। ਕੰਧਾਂ ਤੁਸੀਂ ਵੇਖ ਸਕਦੇ ਹੋ, ਦੋ ਕਮਰਿਆਂ ਦਾ ਇਹ ਘਰ ਹੈ। ਇਹ ਕਮਰੇ ਤੁਸੀਂ ਵੇਖੋ, ਕਿਸੇ ਵੇਲੇ ਵੀ ਡਿੱਗ ਸਕਦੇ ਨੇ। ਇੱਕ ਨਾਲ ਛੋਟੀ ਜਿਹੀ ਰਸੋਈ ਬਣਾਈ ਹੋਈ ਹੈ। ਪਰਿਵਾਰ ਦੀ ਪਹਿਚਾਣ ਅਸੀਂ ਇਸ ਕਰਕੇ ਨਹੀਂ ਦੱਸ ਸਕਦੇ ਕਿਉਂਕਿ ਕਈ ਵਾਰ ਬਾਅਦ ਪਰਿਵਾਰ ਨੂੰ ਇਸ ਗੱਲ ਦਾ ਦਿੱਕਤਾਂ ਆਉਂਦੀਆਂ ਨੇ ਕਿ ਤੁਹਾਡੀ ਵੀਡੀਓ ਅਸੀਂ ਕੁੜੀ ਨੂੰ ਜਾਂ ਮੁੰਡੇ ਵਾਲਿਆਂ ਨੂੰ, ਕਈ ਵਾਰ ਇਸ ਗੱਲ ਤੇ ਇਤਰਾਜ਼ ਹੋ ਸਕਦਾ ਹੈ। ਇਸ ਲਈ ਇਹ ਘਰ ਦੇ ਹਾਲਾਤ ਤੁਹਾਨੂੰ ਅਸੀਂ ਵਿਖਾ ਦਿੱਤੇ ਨੇ। ਜਿਸ ਵੀਰ ਨੇ ਵੀ ਮਦਦ ਕਰਨੀ ਹੋਵੇ, ਸਾਡੇ ਕੋਲੋਂ ਪਰਿਵਾਰ ਦਾ ਫੋਨ ਨੰਬਰ, ਅਕਾਊਂਟ ਨੰਬਰ ਲੈ ਕੇ ਪਰਿਵਾਰ ਨਾਲ ਗੱਲ ਕਰ ਸਕਦਾ ਹੈ। ਇਹ ਕਮਰੇ ਦੇ ਅੰਦਰੋਂ ਹਾਲਾਤ ਨੇ। ਪਰਿਵਾਰ ਨੇ ਦੇਖੋ, ਇੱਕ ਸੁਪਨਾ ਹੁੰਦਾ ਕਿ ਪੱਥਰ ਲਾਉਣਾ ਹੈਗਾ, ਪੱਥਰ ਤਾਂ ਕੀ ਲਾਉਣਾ ਹੁੰਦਾ, ਕੱਚੇ ਥਾਂ ਵਿੱਚ ਥੋੜ੍ਹੀਆਂ ਟਾਈਲਾਂ ਚੱਕ ਕੇ ਆਪਦਾ ਸੁਪਨਾ ਪੂਰਾ ਕੀਤਾ ਹੋਇਆ ਹੈ। ਘਰ ਦੇ ਹਾਲਾਤ ਇਹ ਨੇ ਕਿ ਘਰ ਨੂੰ ਅਜੇ ਤੱਕ ਦਰਵਾਜ਼ੇ ਵੀ ਨਹੀਂ ਲੱਗੇ ਹੋਏ। ਇਹ ਕਮਰੇ ਦਾ ਅੰਦਰ ਦੇ ਹਾਲਾਤ ਨੇ, ਜਿੱਥੇ ਸਾਰਾ ਕੁਝ ਹੀ ਇਕੱਠਾ ਕੀਤਾ ਹੈ। ਮੰਜੇ, ਬਿਸਤਰੇ, ਪੇਟੀ ਇੱਕ ਥਾਂ ਰੱਖੇ ਹੋਏ ਨੇ।